ਹੇ ਗੁਰੂ ਸਤਨਾਮ ਸ੍ਰੀ ਵਾਹਿਗੁਰੂ ਤਿਲਕ ਜਨੂ ਰਾਖਾ ਪ੍ਰਪਤਾੰਕਾਰ ਕਿੰਨੋ ਵੱਡੋ ਕਲੂ ਮੈਂ ਸਾਕਾ ਦਿਲ ਕਜਨੂਰਾਖਾ ਪ੍ਰਪਤਾੰਕਾਰ ਕਿੰਨੋ ਬਡੋ ਕਲੂ ਮੈਂ ਸਕਾ ਧਰਮਹਿਤ ਸਾਕਾ ਜਿਨ ਕੀਆ ਸੀਸ ਦਿਆ ਪਰ ਸਿਰਰ ਨਾ ਦਿਆ ਧਰਮਹਿਤ ਇਤੀ ਜਿਨ ਕਰੀ ਸੀਸ ਦੀਆ ਪਰ ਸੀਨਾ ਉਚਰੀ ਬਲਬਲ ਜਾਮਾਂ ਜੀ ਮੈਂ ਐਸੇ ਅੰਗੂਰਾ ਤੂੰ ਬਲਬਲ ਜਾਮਾਂ ਜੀ ਮੈਂ ਐਸੇ ਅੰਗੂਰਾ ਤੂੰ میں بل بل جا ایسا بل بل جاما جی میں ایسے آنگرہ تو میں <متصف> بل بل جاؤں

बल बल जवां जी सिया बल बल जवां सिआ घुरां थो ਨਰਪਤ ਨਮਸਕਾਰੈ ਅਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ ਕਵਨ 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 ਗੁਣ ਕਹੀਐ ਅੰਤ ਨਹੀਂ ਕਿਛ ਪਾਰੈ ਲਖ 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 ਕਈ ਕੋਨੇ ਕੋ ਹੈ ਸੋ ਬਿਚਾਰੇ ਬਿਸਮ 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 ਹੀ ਭਈ ਹੈ ਲਾਲ ਗੁਲਾਲ ਰੰਘਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੁੰਗਾ ਮੁਸਕਾਰੈ ਐਸੇ ਅਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ ਐਸੇ ਅਗੁਰਾਂ ਤੋਂ ਬਲ ਬਲ ਜਾਵਾਂ ਸੋ ਮੈਂ ਬੰਦ ਬੰਦੇ ਐਸੀਆਂ ਗੁਰਾਂ ਤੋਂ ਜੀ ਮੈਂ ਬੰਦ ਬੰਦੇ ਹਾਰੀ ਗੁਰਿਆ ਆਪਣੇ ਦਿਹਾੜੀ ਸਤਿਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤਨਾ ਕੀ ਵਾਰ ਫਰਮ ਸਤਕਾਰਿਓ ਸਤਗੁਰਾਂ ਦੀ ਸਜੀ ਨਵਾਜੀ ਗੁਰੂ ਕਾ ਖਾਲਸਾ ਗੁਰੂ ਖ਼ਾਲਸਾ ਸਾਧ ਸੰਗਤ ਜੀ ਦੁਨੀਆ ਦੇ ਤੰਦੇ ਪੀਸ਼ਾ ਛੱਡ ਕੇ ਮਨ ਵਿੱਚ ਪ੍ਰੇਮ ਤੇ ਸ਼ਰਧਾ ਲੱਗੇ ਹਾਜ਼ਰਾ ਹਜ਼ੂਰ ਜਹਰਾ ਜਹੂਰ ਸਰੂ ਕਲਾ ਭਰਪੂਰ ਬਾਣੀ ਕੇ ਬੋਹਤ ਗੁਰੂਆਂ ਦਾ ਗੁਰੂ ਤਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪਹੁੰਚ ਕੇ ਕਾਫੀ ਸਮੇਂ ਤੋਂ ਗੁਰਬਾਣੀ ਦਾ ਹਰੀ ਜਸ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਦੀਆਂ ਘਟੀਆਂ ਨੂੰ ਸਫਲੀਆਂ ਬਣਾ ਰਹੇ ਹੋ ਬਾਕੀ ਜੋ ਸਮਾਂ ਰਹਿੰਦਾ ਹੈ ਉਹਨੂੰ ਵੀ ਆਪਾਂ ਸਾਰੀ ਸੰਗਤ ਨੇ ਰਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਅਤੇ ਸੁਣ ਕੇ ਆਪਣੇ ਸਮੇ ਨੂੰ ਅਤੇ ਸਵਸਾਨ ਨੂੰ ਕੀਮਤੀ ਬਣਾਉਣਾ ਹੈ। ਆ ਜਿਹੜੇ ਬੱਚੇ ਆਸੇ-ਪਾਸੇ ਰੌਲਾ ਪਾਉਂਦੇ ਨੇ ਇਹਨਾਂ ਨੂੰ ਬੇਨਤੀ ਹੈ ਜਾਂ ਤਾਂ ਦੀਵਾਨ ਚ ਬੈਠ ਜਾਓ। ਜਾਂ ਫਿਰ ਪਰਨ ਸੜਕ ਕੋਲ ਚਲੇ ਜਾ ਉੱਥੇ ਖੇਡ ਖੂੜ ਕੇ ਆ ਜਾਓ ਫਿਰ ਆ ਕੇ ਲੰਗਰ ਛਕ ਲਿਓ ਉਹ ਤੋਂ ਬਾਅਦ ਕਿਉਂਕਿ ਕੁਛ ਘੜੀਆਂ ਆਪਾਂ ਸਫਲੀਆਂ ਕਰਨੀਆਂ ਨੇ ਗੁਰੂ ਚਰਨਾਂ ਵਿੱਚ ਬੈਠ ਕੇ ਜੇ ਬਾਜ ਆਉਂਦੀ ਰਹੇ ਫਿਰ ਖਿਆਲ ਉਧਰ ਜਾਂਦਾ ਰਹਿੰਦਾ ਹੈ ਬੱਚਿਆਂ ਨੂੰ ਖੇਡ ਪਿਆਰੀ ਹੈ ਅਸੀਂ ਦੂਰੋਂ ਨੇੜੇੋਂ ਚੱਲ ਕੇ ਕੁਸ਼ਲਾਹ ਲੈਣ ਵਾਸਤੇ ਆਏ ਆਂ ਸਾਰੀ ਸੰਗਤ ਆਪਣੀ ਰਸਨਾ ਪੀਤਰ ਕਰੋ ਜੀ ਗੱਜ ਵੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸਿੰਘ ਜੀ ਅਕਾਲ ਪੁਰਖ ਨੇ ਮਿਹਰ ਕੀਤੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ ਪਾਇਸਾ ਭਾਈ ਰਾਜਪਾਲ ਸਿੰਘ ਜੀ ਜਿਨ੍ਹਾਂ ਦੇ ਸਿਰ ਤੇ ਕਾਲਪੁਰਖ ਪਰਮਾਤਮਾ ਨੇ ਹੱਥ ਰੱਖ ਕੇ ਕੰਮ ਕਰ ਵਿਹਾਰ ਤਾਂ ਸਾਰੀ ਦੁਨੀਆ ਕਰਦੀ ਐ ਧੰਦੇ ਕਰਦੀ ਐ ਧਨ ਕਮਾਉਂਦੀ ਐ ਪਰ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ ਉਹ ਦੂਜਿਆਂ ਦੇ ਭਲੇ ਵਾਸਤੇ ਵੀ ਯਤਨਸ਼ੀਲ ਰਹਿੰਦੇ ਨੇ ਬਹੁਤੇ ਤਾਂ ਆਪਣੇ ਭਲੇ ਬਾਰੇ ਵੀ ਨਹੀਂ ਸੋਚਦੇ ਵੀ ਮੇਰਾ ਭਲਾ ਕਿਵੇਂ ਹੈ ਜਿਹੜਾ ਆਪਣੇ ਭਲੇ ਬਾਰੇ ਸੋਚ ਸਕਦਾ ਉਹ ਕਿਸੇ ਦੇ ਭਲੇ ਬਾਰੇ ਵੀ ਸੋਚ ਸਕਦਾ ਜਿਹਨੂੰ ਆਪਣੇ ਨਹੀਂ ਪਤਾ ਕਿ ਮੇਰਾ ਭਲਾ ਕਿਵੇਂ ਹੈ ਉਹ ਕਿਸੇ ਦਾ ਭਲਾ ਕੀ ਕਰੇਗਾ ਸਾਧ ਸੰਗਤ ਸੋ ਪਰਸੋਂ ਤੋਂ ਸ੍ਰੀ ਘਨਪਟ ਸਾਹਿਬ ਪ੍ਰਾਰੰਭ ਸੰਨ ਜਿਨ੍ਹਾਂ ਦੇ ਸਤਿਗੁਰਾਂ ਦੀ ਮਿਹਰ ਸਦਕਾ ਸਵੇਰੇ ਭੋਗ ਪਾਏ ਗਏ ਨੇ ਕੱਲ ਤੋਂ ਕਥਾ ਕੀਰਤਨ ਦਾ ਪ੍ਰਵਾਹ ਗੁਰੂ ਕੇ ਲੰਗਰ ਜਾਰੀ ਨੇ ਫੇਰ ਲੋੜਵੰਦਾਂ ਦੇ ਆਪਰੇਸ਼ਨ ਕਰਾਏ ਜਾਣੇ ਅੱਖਾਂ ਦੇ ਤੇ ਕੀਮਤੀ ਲੈਣ ਜਪਾਏ ਜਾਣੇ ਜਿਹੜੇ ਘਰ ਦੇ ਨਹੀਂ ਨਾ ਪਾਉਂਦੇ ਕਿਸੇ ਦੇ ਇਹਨਾਂ ਨੇ ਬਹੁਤ ਮਹਿੰਗੇ ਉਹ ਲੈਣ ਜਪਏ ਜਾਣੇ ਸਾਸੰਜੀ ਮਾਇਆ ਕਿਨੂੰ ਨਹੀਂ ਪਿਆਰੀ ਲੱਗਦੀ ਅਰ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ ਹੈ ਅਕਬਰ ਬਾਦਸ਼ਾਹ ਕਦਨ ਬੀਰਪਾਲ ਨੂੰ ਪੁੱਛਦਾ ਹੈ ਕਿ ਜੇ ਬਾਜ਼ਾਰ ਵਿੱਚੋਂ ਤਿੰਨ ਜਨਮਾਂ ਦੇ ਰੱਜੇ ਹੋਏ ਤੇ ਤਿੰਨ ਜਨਮਾਂ ਦੇ ਭੁੱਖੇ ਲੈ ਕੇ ਆ ਸੋ ਚਲਾ ਗਿਆ ਇੱਕ ਮਸਾਫਰਖਾਨੇ ਦੇ ਵਿੱਚ ਇੱਕ ਸੇਠ ਲੋੜਵੰਦਾਂ ਵਾਸਤੇ ਲੰਗਰ ਲਾ ਰਿਹਾ ਹੈ ਉਹਨਾਂ ਨੂੰ ਬਸਤਰ ਦੇ ਰਿਹਾ ਹੈ ਮਾਇਆ ਦੇ ਰਿਹਾ ਹੈ ਇਹ ਕੁਦਰ ਤੋਂ ਬਸਤਰ ਲੈ ਰਹੇ ਨੇ ਮਾਇਆ ਲੈ ਰਹੇ ਨੇ ਪ੍ਰਸ਼ਾਦਾ ਲੈ ਕੇ ਛਕ ਰਹੇ ਨੇ ਉਹ ਇੱਕ ਉਹਨੂੰ ਸੇਠ ਨੂੰ ਲੈ ਆਇਆ ਬੀਰਬਾਲ ਤੇ ਕੁਝ ਨੇ ਬਸਤਰ ਲੈ ਰਹੇ ਸੀ ਮਾਇਆ ਲੈ ਰਹੇ ਸੀ ਲੰਗਰ ਛਕ ਰਹੇ ਸੀ ਉਹਨਾਂ ਨੂੰ ਲੈ ਆਇਆ ਦੂਹਾਂ ਨੂੰ ਬੀਰਬਾਲ ਕਹਿੰਦਾ ਸੇਠ ਤਿੰਨ ਜਨਮਾਂ ਦਾ ਰਜਿਆ ਹੋਇਆ ਹੈ ਇਹਨੇ ਪਹਿਲਾਂ ਪੁੰਨ ਕੀਤੇ ਹੋਏ ਸੀ ਤੇ ਹੁਣ ਪ੍ਰਮਾਤਮਾ ਨੇ ਫੇਰ ਇਹਨੂੰ ਧਨ ਪਦਾਰਥ ਦਿੱਤਾ ਹੈ ਤੇ ਅੱਗੇ ਵਾਸਤੇ ਫੇਰ ਬੀਜ ਰਿਹਾ ਹੈ ਇਹ ਫੇਰ ਅੱਗੇ ਮਿਲੇਗਾ ਇਹਨੂੰ ਜ ਜਿਨਾਂ ਨੇ ਪਿਛਲੇ ਜਨਮ ਚ ਕੱਖ ਨਹੀਂ ਕੀਤਾ ਇਹਨਾਂ ਨੂੰ ਹੁਣ ਵੀ ਨਹੀਂ ਮਿਲਿਆ ਤੇ ਹੁਣ ਫੇਰ ਦਾਣ ਲੈ ਕੇ ਖਾ ਰਹੇ ਨੇ ਸਾਧ ਸੰਜੀ ਮਿਹਨਤ ਕਰ ਲੈਣੀ ਚਾਹੀਦੀ ਐ ਮਜ਼ਦੂਰੀ ਕਰ ਲੈਣੀ ਚਾਹੀਦੀ ਐ ਪਰ ਦਾਣ ਲੈ ਕੇ ਨਾ ਖਾਏ ਕਿਸੇ ਆਪਾਂ ਨੂੰ ਫੇਲ ਕਰਨ ਵਾਸਤੇ ਸਰਕਾਰਾਂ ਇਹ ਗੱਲਾਂ ਕਰ ਰਹੀਆਂ ਨੇ ਵੀ ਕੰਮ ਨਹੀਂ ਕਰਨਗੇ ਪੜਨਗੇ ਨਹੀਂ ਬਸ ਫੇਲ ਹੋ ਜਾਣਗੇ ਆਪਣੇ ਸੋਚ ਕਰਕੇ ਜਿਨ੍ਹਾਂ ਨੂੰ ਪ੍ਰਮਾਤਮਾ ਦੀ ਪ੍ਰੇਰਣਾ ਪਹਿਲੇ ਜਨਮਾਂ ਚ ਚੰਗੇ ਕਰਮ ਕੀਤੇ ਨੇ ਹੁਣ ਵੀ ਕਰ ਰਹੇ ਨੇ ਅੱਗੇ ਫੇਰ ਚੰਗੇ ਕਰਨਗੇ ਜਿਹੜਾ ਆਪਣਾ ਭਲਾ ਸੋਚ ਸਕਦਾ ਹੈ ਸਾਸੰਗੀ ਉਹ ਕਿਸੇ ਦਾ ਭਲਾ ਕਰ ਸਕਦਾ ਜਿਹਦੇ ਕੋਲ ਕੁਝ ਹੋਵੇ ਉਹ ਕਿਸੇ ਨੂੰ ਕੁਝ ਦੇ ਸਕਦਾ ਜਿਹਦੇ ਆਪਣੇ ਪੱਲੇ ਕੱਖ ਨਾ ਹੋਵੇ ਉਹ ਕਿਸੇ ਨੂੰ ਕੀ ਦੇਗਾ ਸਾਹਿਬ ਸਿੰਘ ਸੋ ਤਿੰਨ ਦਵਾਨਾਂ ਦਾ ਵੀ ਪ੍ਰੋਗਰਾਮ ਰੱਖਿਆ ਸੀ ਅੱਜ ਦੂਸਰਾ ਦੀਵਾਨ ਸਤਗੁਰਾਂ ਦੀ ਮਿਹਰ ਸਤਕਾ ਅੱਜ ਦੂਸਰਾ ਦੀਵਾਨ ਪ੍ਰਾਰੰਭ ਹੈ। ਪਵੇ ਸਾਰੇ ਦਿਨ ਇੱਕੋ ਜਿਹੇ ਹੁੰਦੇ ਐ ਉਹੀ ਸੂਰ ਚੜਦਾ ਉਹੀ ਤਰਤੀ ਹੁੰਦੀ ਐ। ਸਹੀ ਚੰਦ ਚੜ੍ਹੇ ਸਿਤਾਰੇ ਸਹੀ ਦਿਨ ਅਰਤਪਤਰ ਹੈ। ਪਰ ਜਿਹੜਾ ਦਿਨ ਕਿਸੇ ਖਾਸ ਗੱਲ ਨਾਲ ਜੁੜ ਜਾਂਦਾ ਹੈ ਉਹ ਸਾਡੇ ਵਾਸਤੇ ਮਹੱਤਤਾ ਵਾਲਾ ਹੋ ਜਾਂਦਾ ਹੈ ਅੱਜ ਦਾ ਦਿਨ ਹੈ ਜਿਹੜਾ ਇਤਿਹਾਸ ਵਿੱਚ ਬੜੇ ਗੂੜੇ ਅੱਖਰਾਂ ਨਾਲ ਲਿਖਿਆ ਹੋਇਆ ਹੈ ਅੱਜ ਗੁਰ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਹੈ ਆਪਾਂ ਜਿਹੜੇ ਦੋ ਦੀਵਾਨ ਨੇ ਇੰਨਾ ਸੰਖੇਪ ਦੀ ਵਿਚਾਰ ਕਰਨੀ ਹੈ ਅੱਜ ਵੀ ਤੇ ਕੱਲ ਵੀ 10 ਪਾਸ਼ੀਆਂ ਵਿੱਚੋਂ ਧੰਗੁਰ ਤੇਗ ਬਹਾਦਰ ਮਹਾਰਾਜ ਜੀ ਦਾ ਜਨਮ ਅੰਮ੍ਰਿਤਸਰ ਸਹਿਬ ਹੋਇਆ ਹੋਰ ਕਿਸੇ ਪਾਸ਼ੀ ਦਾ ਜਨਮ ਸ੍ਰੀ ਅੰਮ੍ਰਿਤਸਰ ਸਹਿਬ ਦਾ ਨਹੀਂ ਹੈ ਤਾਂਵੇਂ ਗੁਰੂ ਹਰਗੋਬਿੰਦ ਮਹਾਰਾਜ ਦੀ ਚਾਰ ਸਾਹਿਬਜ਼ਾ ਦੀ ਪਹਿਲਾਂ ਵੀ ਸੀ ਇੱਕ ਬੀਬੀ ਵੀਰੋ ਸੁਪਤਰੀ ਵੀ ਸੀ। ਬਾਬਾ ਗੁਰਦਿੱਤਾ ਜੀ ਬਾਬਾ ਟਲਰਾ ਜੀ ਬਾਬਾ ਅਨੀਰਾਏ ਜੀ ਬਾਬਾ ਗੁਲਾਬ ਰਾਏ ਜੀ ਸੂਰਜਮਨ ਜੀ ਤੇ ਬੀਬੀ ਵੀਰੋ ਅਸਦੀ ਵਾਰ ਦਾ ਕੀਰਤਨ ਹੋ ਰਿਹਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮਹਾਰਾਜ ਸੰਗਤ ਦੇ ਵਿੱਚ ਬੈਠੇ ਨੇ ਅਸਦੀ ਵਾਰ ਦਾ ਕੀਰਤਨ ਸਿੱਖ ਨੂੰ ਹੁਕਮ ਹੈ ਅਮਰਤ ਵੇਲੇ ਦੀ ਹਾਜ਼ਰੀ ਸਤਖੰਡ ਦੀ ਹਾਜ਼ਰੀ ਹੁੰਦੀ ਹੈ ਸਿੱਧਾ ਨੇ ਪੁੱਛਿਆ ਸੀ ਗੁਰੂ ਨਾਨਕ ਨੂੰ ਕਿ ਰੱਬ ਦੇ ਘਰ 'ਚ ਕਿਹੜੀ ਭੇਟਾ ਪ੍ਰਵਾਨ ਹੁੰਦੀ ਹੈ ਫੇਰ ਕੇ ਅੱਗੇ ਰੱਖੀ ਹੈ ਜਿਤ ਦਿਸੈ ਦਰਬਾਰ ਮੋਹੋਂ ਕੇ ਬੋਲਨ ਬੋਲੀਐ ਜਿਤ ਸਮ ਧਰੇ ਪਿਆਰ ਬਾਣੀ ਦੀ ਇੱਕ ਪੰਕਤੀ ਵਿੱਚ ਸਵਾਲ ਹੁੰਦਾ ਹੈ ਤੇ ਦੂਜੀ ਪੰਕਤੀ 'ਚ ਉਹਦਾ ਜਵਾਬ ਹੁੰਦਾ ਹੈ ਸਤਿਗੁਰੂ ਮਹਾਰਾਜ ਕਹਿੰਦੇ ਉਹਦੇ ਦਰਬਾਰ 'ਚ ਪੀਟਾ ਪ੍ਰਵਾਨ ਹੁੰਦੀ ਅਮਰਤ ਵੇਲਾ ਸਚ ਨਾਉ ਵਡਿਆਈ ਵਿਚਾਰ ਅੰਮ੍ਰਿਤ ਵੇਲੇ ਜਦੋਂ ਰੱਬੀ ਬਾਣੀ ਦਾ ਕੀਰਤਨ ਦਾ ਪਾਠ ਹੁੰਦਾ ਹੋਵੇ ਜਾ ਕੇ ਹਾਜ਼ਰੀ ਭਰੀਏ ਸਰਵਣ ਕਰੀਏ ਤਾਂ ਉਹਦੇ ਦਰਬਾਰ 'ਚ ਭੇਟਾ ਪ੍ਰਮਾਨ ਹੋ ਜਾਂਦੀ ਹੈ ਆਪਣੇ ਤੋਂ ਥੋੜੇ ਹੋਣਗੇ ਜਿਹੜੇ ਅੰਮ੍ਰਿਤ ਵੇਲੇ ਦਰਬਾਰ ਦੀ ਹਾਜ਼ਰੀ ਪਰਦੇ ਹੋਣਗੇ ਸਭ ਗੁਰੂਆਂ ਨੇ ਪਹਿਲਾਂ ਆਪ ਆਪਣੇ ਜੀਵਨ ਚ ਪ੍ਰੈਕਟੀਕਲ ਕਰਕੇ ਅੱਗੇ ਉਪਦੇਸ਼ ਦਿੱਤਾ ਸਾਧ ਸੰਗਤ ਜਿਹੜਾ ਵੀ ਬਚਨ ਉਹਨਾਂ ਨੇ ਕੀਤਾ ਆਪਣੀ ਜ਼ਿੰਦਗੀ ਚ ਪਹਿਲਾਂ ਕਮਾਇਆ ਇਹ ਨਹੀਂ ਕੱਲਾ ਉਪਦੇਸ਼ ਹੀ ਦੇ ਦਿੱਤਾ ਤੇ ਜਿਹੜੇ ਕੱਲਾ ਉਪਦੇਸ਼ ਦਿੰਦੇ ਨੇ ਉਹਨਾਂ ਦਾ ਉਪਦੇਸ਼ ਕੋਈ ਅਸਰ ਨਹੀਂ ਕਰਿਆ ਕਰਦਾ ਜਿਹੜੇ ਆਪ ਕਮਾਉਂਦੇ ਨੇ ਤੇ ਫਿਰ ਅੱਗੇ ਕਹਿੰਦੇ ਨੇ ਉਹਨਾਂ ਦਾ ਅਸਰ ਵੀ ਜ਼ਰੂਰ ਹੁੰਦਾ ਸਾਧ ਸੰਗਤ ਆਪ ਸੇਵੇਂ ਪਾਤਸ਼ਾਹ ਮਹਾਰਾਜ ਸਦੀਵਾਰ ਵਿੱਚ ਰੋਜ਼ ਹਾਜ਼ਰੀ ਸਾਰੇ ਪਾਸੇ ਭਰਦੇ ਰਹੇ ਨੇ। ਕਲਗੀਧਰ ਪਾਤਸ਼ਾਹ ਨੇ ਤਾਂ ਸਰਸਾ ਦੇ ਕਿਨਾਰੇ ਵੀ ਹਾਜ਼ਰੀ ਭਰੀ ਆ ਸਦੀਵਾਰ। ਗੜੀ ਚਮਕੌਰ ਵਿੱਚ ਵੀ ਆ ਸਦੀਵਾਰ ਦੀ ਹਾਜ਼ਰੀ ਭਰੀ। ਇਹ ਇਹੋ ਜੇ ਸਮੇਂ ਦੇ ਵਿੱਚ ਵੀ ਆਪਣਾ ਨਿੱਤ ਕਰਮ ਨਹੀਂ ਛੱਡਣਾ ਗੁਰਸਿੱਖ ਨੇ। ਆਪਾਂ ਦਾ ਖੁਸ਼ੀ ਵਿੱਚ ਵੀ ਭੁੱਲ ਜਾਨੇ ਆਪਾਂ ਨੇ ਤਿੰਨ ਜਿਆਦਾ ਨੱਚ ਬੈਠੇ ਸੀ ਨਾ ਕਾਕੇ ਦੇ ਰਿਆ ਫਿਰ ਕੇ ਸਵੇਰੀ ਨਹੀਂ ਉੱਠਿਆ ਗਿਆ। ਉਹ ਖੁਸ਼ੀਆਂ ਫਿਰ ਬਹੁਤਾ ਚਰਨੀ ਟਿਕਦੀਆਂ ਹੁੰਦੀਆਂ ਸਾਸਣ। ਜਿਹੜੀਆਂ ਖੁਸ਼ੀਆਂ ਸਾਨੂੰ ਗੁਰੂ ਨੂੰ ਭੁਲਾ ਦੇਣ ਰੱਬ ਨੂੰ ਭੁਲਾ ਦੇਣਾਂ ਬਹੁਤਾ ਚੈਨੀ ਹੁੰਦੀਆਂ ਉਹ। ਤੇ ਜਿਹੜੀਆਂ ਖੁਸ਼ੀਆਂ ਵਿੱਚ ਗੁਰੂ ਚੇਤੇ ਰਹਿਓ ਸਦਾ ਹੀ ਖੁਸ਼ੀਆਂ ਬਣੀਆਂ ਰਹਿੰਦੀਆਂ ਨੇ। ਲੱਖ ਖੁਸ਼ੀਆਂ 파ਤਸ਼ਾਹियां ਜੇ ਸਤਗੁਰ ਨਦਰ ਕਰੇ। ਜੇ ਸਤਗੁਰੂ ਨਦਰ ਕਰ ਦੇਵੇ ਫਿਰ ਲੱਖਾਂ ਹੀ ਖੁਸ਼ੀਆਂ ਹੋ ਜਾਂਦੀਆਂ ਨੇ ਸਾਡੀਆਂ ਤਾਂ ਖੁਸ਼ੀਆਂ ਵਿੱਚ ਵੀ ਗੁਰੂ ਭੁੱਲਿਆ ਹੋਇਆ ਨਾ ਹੋਣਾ ਸਾਡੀਆਂ ਖੁਸ਼ੀਆਂ ਵੀ ਨੱਚ ਕੇ ਮਨਾਈਆਂ ਜਾ ਰਹੀਆਂ ਨੇ ਸ਼ਰਾਬਾਂ ਪੀ ਕੇ ਮਨਾਈਆਂ ਜਾ ਰਹੀਆਂ ਨੇ ਜੀਵਾਂ ਨੂੰ ਗਲ ਵੱਡ ਵੱਡ ਕੇ ਖਾ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਫਿਰ ਪੁੱਛ ਕੇ ਦੇਖ ਲਓ ਫਿਰ ਕੌਣ ਖੁਸ਼ੀ ਆਣੂ ਕਿਧ ਕਰ ਹੈਗੀ ਆ ਬਸ ਚੰਗੀ ਗੱਲ ਐ ਨਾ ਹੀ ਪੁੱਛੋ ਤਾਂ ਜੇ ਨੂੰ ਪੁੱਛੋਗੇ ਉਹ ਕਹੇਗਾ ਮੇਰੇ ਵਰਗਾ ਦੁਖੀ ਕੋਈ ਨਹੀਂ ਦੁਨੀਆ ਤੇ ਕਿਉਂ ਦੁਖੀ ਆ ਜੀ ਹਰ ਬਿਸਰਤ ਸਦਾ ਖੁਆਰੀ ਗੁਰੂ ਨੂੰ ਭੁੱਲ ਕੇ ਫਿਰ ਖੱਜਲ ਖੁਆਰੀ ਹੋਣਾ ਹੋਰ ਅਸਜ ਦੀ ਵਾਰ ਵਿੱਚ ਮਹਾਰਾਜ ਬੈਠੇ ਨੇ नेत्र बंद ਨੇ ਮਹਾਰਾਜ ਚੌਂਕੜਾ ਮਾਰ ਕੇ ਸਾਨੂੰ ਦੱਸਦੇ ਨੇ ਕਿਵੇਂ ਸੰਗਤ 'ਚ ਬੈਠੀਦਾ ਹੁੰਦਾ ਹੈ ਸਿੱਖ ਨੇ ਆ ਕੇ ਕੰਨ ਕੋਲ ਆਖਿਆ ਮਹਾਰਾਜ ਤੁਹਾਡੇ ਘਰ ਪੰਜਵੇਂ ਸਹਿਬ ਜਾਦੇ ਨੇ ਜਨਮ ਲਿਆ ਇੰਨੀ ਖੁਸ਼ੀ ਦੀ ਖਬਰ ਹੋਵੇ ਪਿਤਾ ਨੂੰ ਆ ਕੇ ਆਖੇ ਤੇਰੇ ਘਰ ਪੁੱਤਰ ਪੈਦਾ ਹੋਵੇ ਤੇ ਪਿਤਾ ਅੱਖਾਂ ਹੀ ਨਾ ਖੋਲੇ ਸਾਨੂੰ ਇੱਥੇ ਫੋਨ ਆ ਜਾਵੇ ਨਾ ਕਾਕੇ ਨੇ ਬੁਖਾਰ ਚੜ੍ਹ ਗਿਆ ਕਿਹੜਾ ਦੀਵਾਨ ਕਿਹੜਾ ਕੀਰਤਨ ਇੱਥੇ ਨਾਲੇ ਅਸੀ ਕਰਨਾ ਕੱਖ ਨਹੀਂ ਦਵਾਈ ਡਾਕਟਰ ਨੇ ਦੇਣੀ ਉੱਠ ਕੇ ਭੱਜ ਲਾਂਗੇ ਜੇ ਤਈ ਕਿਉਂਕਿ ਅਸੀਂ ਬਾਣੀ ਨਾਲ ਨਹੀਂ ਨਾ ਜੁੜੇ ਹੋਏ ਜਦੋਂ ਬਾਣੀ ਜੁੜ ਗਏ ਬਾਣੀ ਨਾਲ ਮਨ ਜੁੜ ਗਿਆ ਫਿਰ ਦੁੱਖ ਸੁਖ ਇਸ ਮਨ ਕੀ ਬਿਰਤ ਹੈ ਦੁੱਖ ਤੇ ਸੁਖ ਮਨ ਨੂੰ ਲੱਗਦਾ ਹੈ ਸਰੀਰ ਨੂੰ ਕੋਈ ਨਹੀਂ ਲੱਗਦਾ ਸਪੰਚੇਵੇਂ ਪਾਸ਼ਾ ਮਹਰਿ ਨਿੱਤਰ ਨਹੀਂ ਖੋਲੇ ਉਸੇ ਤਰ੍ਹਾਂ ਬਾਣੀ ਨਾਲ ਜੁੜ ਕੇ ਸਾਨੂੰ ਦੱਸ ਰਹੇ ਨੇ ਬੈਠੇ ਨੇ ਮਹਾਰਾਜ ਸਮਾਪਤੀ ਹੋਈ ਆਸਾ ਜੀ ਦੀ ਵਾਰ ਦੀ ਮਹਾਰਾਜ ਬਾਹਰ ਉੱਠ ਕੇ ਆਇਆ ਸਿੱਖ ਫੇਰ ਦੌੜ ਕੇ ਆਇਆ ਵਧਾਈ ਹੋਵੇ ਮਹਾਰਾਜ ਤੁਹਾਡੇ ਘਰ ਪੰਜਵਾਂ ਸਹਿਬ ਜਾਦੇ ਨੇ ਜਨਮ ਲਿਆ ਉੱਥੇ ਹੀ ਮਹਾਰਾਜ ਤੁਰ ਪਏ ਗੁਰੂ ਦਾ ਮਹਿਲ ਗੁਰੂ ਘਰ ਜਿੱਥੇ ਮਹਾਰਾਜ ਦਾ ਜਨਮ ਹੋਇਆ ਸੀ ਤੇ ਮੁਖੀ ਗੁਰਸਿੱਖ ਨਾਲ ਨੇ ਬਾਬਾ ਵਿਧੀ ਚੰਦ ਜੀ ਬਾਬਾ ਬੁੱਢਾ ਸਾਹਿਬ ਜੀ ਭਾਈ ਜੇਠਾ ਪ੍ਰਾਣਾ ਮਾਤਾ ਜੀ ਬੈਠੇ ਨੇ ਗੋਦ ਵਿੱਚ ਲਿਆ ਮਹਾਰਾਜ ਨੂੰ ਤੇ ਮਾਤਾ ਨੇ ਛੇਵੇਂ ਪਾਤਸ਼ਾਹ ਮਾਰ ਦੀ ਗੋਦ ਵਿੱਚ ਦੇ ਦਿੱਤੇ ਗੋਦ ਵਿੱਚ ਲੈ ਕੇ ਮਹਾਰਾਜ ਦੇ ਪਵਿੱਤਰ ਸਰੀਰ ਵਲ ਦੇਖਦੇ ਨੇ ਜਦੋਂ ਚਰਨਾਂ ਵਲ ਆਏ ਦੇਖਦੇ ਤੇ ਸੀਸ ਝੁਕਾਇਆ ਛੇਵੇਂ ਪਾਤਸ਼ਾਹ ਨੇ ਤੇ ਬਾਬਾ ਬਿਧੀ ਚੰਦ ਜੀ ਕਹਿੰਦੇ ਮਹਾਰਾਜ ਪੁੱਤਰ ਤਾਂ ਤੁਹਾਡੇ ਸਾਹਿਬ ਜੀ ਦਾ ਚਾਰ ਹੋਰ ਵੀ ਨੇ ਉਹਨਾਂ ਨੂੰ ਤਾਂ ਤੁਸੀਂ ਗੋਦ ਵਿੱਚ ਲਿਆ ਤੇ ਨਾਲੇ ਇਹਨਾਂ ਦੇ ਚਰਨਾਂਵਾਲ ਨਮਸਕਾਰ ਕੀਤੀ। ਭਾਈ ਵਿਦੇ ਚੰਜੀ ਇਹ ਭਾਰੇ ਗੁਰੂ ਹੋਣਗੇ। ਇਹ ਸਾਰੇ ਸੰਸਾਰ ਦੀ ਪਾਤ ਇਸ ਤਰ੍ਹਾਂ ਢੱਕ ਲੈਣਗੇ ਜਿਵੇਂ ਚਾਦਰ ਸਾਰੇ ਸਰੀਰ ਨੂੰ ਢੱਕ ਲੈਂਦੀ ਹੈ। ਸਾਸਨ ਜਿਹੜਾ ਹਿੰਦ ਦਾ ਚਾਦਰ ਸ਼ਬਦ ਹੈ ਨਾ ਇਹ ਤਾਂ ਸਾਡੇ ਜਬਾਨ ਤੇ ਚੜਾਇਆ ਗਿਆ ਜਦੋਂ ਬੋਲੇ ਬੰਦੇ ਇੱਕ ਗੱਲ ਕਹਿਣ ਲੱਗ ਜਨ ਤੇ ਥੋੜੇ ਵੀ ਕਹਿਣ ਲੱਗ ਪੈਂਦੇ ਕੱਲੀ ਹਿੰਦ ਦੀ ਚਾਦਰ ਨਹੀਂ ਬਣੀ ਮਹਾਰਾਜ ਇਹਦਾ ਮਤਲਬ ਮੁਸਲਮਾਨਾਂ ਨਾਲ ਵੈਰ ਸੀ ਮਹਾਰਾਜ ਦਾ ਪ੍ਰਗਟ ਭਏ ਗੁਰ ਤੇਗ ਬਹਾਦਰ ਢਾਪੀ ਸਗਲ ਸ੍ਰਿਸ਼ਟ ਪੈ ਚਾਦਰ ਸਾਰੀ ਸ੍ਰਿਸ਼ਟੀ ਦੀ ਚਾਦਰ ਬਣੀ ਮਹਾਰਾਜ